ਬਾਦਸ਼ਾਹ ਅਕਬਰ ਨੂੰ ਬਹੁਤ ਸਾਰੇ ਸ਼ੌਕ ਸਨ। ਉਸ ਨੂੰ ਸ਼ਤਰੰਜ ਖੇਡਣਾ ਅਤੇ ਪਤੰਗ ਉਡਾਉਣ ਦਾ ਸ਼ੌਕ ਸੀ। ਉਹ ਦੂਜੇ ਦੇਸ਼ਾਂ ਦੀਆਂ ਕਹਾਣੀਆਂ ਸੁਣਨਾ ਵੀ ਪਸੰਦ ਕਰਦਾ ਸੀ, ਪਰ ਉਸ ਦਾ ਪਸੰਦੀਦਾ ਸ਼ੌਕ ਘੋੜਿਆਂ ਦਾ ਸੀ, ਉਸ ਵਿੱਚ ਵੀ ਚੰਗੇ ਘੋੜੇ ਇਕੱਠੇ ਕਰਨਾ। ਇੱਕ ਦਿਨ ਇੱਕ ਘੋੜਿਆਂ ਦਾ ਵਪਾਰੀ ਸ਼ਹਿਰ ਵਿੱਚ ਆਇਆ। ਉਸ ਕੋਲ ਵੇਚਣ ਲਈ ਘੋੜਿਆਂ ਦਾ ਝੁੰਡ ਸੀ। ਬਾਦਸ਼ਾਹ ਨੇ ਬਾਹਰ ਆ ਕੇ ਘੋੜਿਆਂ ਨੂੰ ਦੇਖਿਆ। ਬਾਦਸ਼ਾਹ ਅਕਬਰ ਨੇ ਕਿਹਾ, "ਇਹ ਬਹੁਤ ਸੁੰਦਰ ਘੋੜੇ ਹਨ। ਮੈਂ ਸਭ ਖਰੀਦ ਲਵਾਂਗਾ। ਕੀ ਤੁਹਾਡੇ ਕੋਲ ਹੋਰ ਹੈ?" ਵਪਾਰੀ ਨੇ ਕਿਹਾ, "ਨਹੀਂ ਜਨਾਬ, ਪਰ ਜੇ ਤੁਸੀਂ ਮੈਨੂੰ ਕੁਝ ਪੈਸੇ ਦਿਓ ਤਾਂ ਮੈਂ ਅਫ਼ਗਾਨਿਸਤਾਨ ਜਾਵਾਂਗਾ ਅਤੇ ਕੁਝ ਹੋਰ ਘੋੜੇ ਖਰੀਦ ਲਿਆਵਾਂਗਾ।" ਅਕਬਰ ਨੇ ਘੋੜਿਆਂ ਦੇ ਸਮੂਹ ਦੇ ਸਾਰੇ ਘੋੜੇ ਲੈ ਲਏ ਅਤੇ ਅਫ਼ਗਾਨਿਸਤਾਨ ਤੋਂ ਹੋਰ ਘੋੜੇ ਲਿਆਉਣ ਲਈ ਦੋ ਸੌ ਸੋਨੇ ਦੇ ਸਿੱਕੇ ਦੇ ਦਿੱਤੇ। ਉਹਨਾਂ ਨੇ ਉਸ ਨੂੰ ਪੈਸੇ ਦਿੱਤੇ, ਪਰ ਉਸ ਤੋਂ ਕੋਈ ਸਵਾਲ ਨਹੀਂ ਪੁੱਛਿਆ। ਇਸ ਨੇ ਇਹ ਵੀ ਨਹੀਂ ਪੁੱਛਿਆ ਕਿ ਉਸ ਦਾ ਨਾਮ ਕੀ ਹੈ, ਉਹ ਕਿੱਥੋਂ ਆਇਆ ਸੀ ਜਾਂ ਉਹ ਕਿੱਥੇ ਰਹਿੰਦਾ ਸੀ। ਘੋੜਾ ਵਪਾਰੀ ਪੈਸੇ ਲੈ ਕੇ ਚਲਾ ਗਿਆ। ਕਈ ਦਿਨ ਬੀਤ ਗਏ, ਪਰ ਘੋੜਾ ਵਪਾਰੀ ਵਾਪਸ ਨਾ ਆਇਆ। ਕੁਝ ਦਿਨ ਬਾਅਦ ਅਕਬਰ ਨੇ ਬੀਰਬਲ ਨੂੰ ਭਾਰਤ ਦੇ ਦਸ ਸਭ ਤੋਂ ਵੱਡੇ ਮੂਰਖਾਂ ਦੀ ਸੂਚੀ ਬਣਾਉਣ ਲਈ ਕਿਹਾ। ਬੀਰਬਲ ਨੇ ਤੁਰੰਤ ਇਹ ਸੂਚੀ ਬਣਾ ਕੇ ਬਾਦਸ਼ਾਹ ਨੂੰ ਸੌਂਪ ਦਿੱਤੀ। ਜਿਵੇਂ ਹੀ ਅਕਬਰ ਨੇ ਸੂਚੀ ਪੜ੍ਹਨੀ ਸ਼ੁਰੂ ਕੀਤੀ, ਉਹ ਹੈਰਾਨ ਰਹਿ ਗਿਆ ਅਤੇ ਫਿਰ ਬਹੁਤ ਗੁੱਸੇ ਵਿੱਚ ਆ ਗਿਆ। ਬੀਰਬਲ ਨੇ ਅਕਬਰ ਦਾ ਨਾਂ ਸਭ ਤੋਂ ਉੱਪਰ ਲਿਖਿਆ ਹੋਇਆ ਸੀ। "ਬੀਰਬਲ, ਇਹ ਕੀ ਹੈ?" ਰਾਜਾ ਚੀਕਿਆ। "ਮੇਰਾ ਨਾਮ ਸੂਚੀ ਵਿੱਚ ਸਿਖਰ 'ਤੇ ਹੈ।" "ਜਹਾਂਪਨਾਹ, ਇਹ ਇਸ ਲਈ ਕਿਉਂਕਿ ਤੁਸੀਂ ਸਾਰੇ ਲੋਕਾਂ ਵਿੱਚੋਂ ਸਭ ਤੋਂ ਵੱਡੇ ਮੂਰਖ ਹੋ," ਬੀਰਬਲ ਨੇ ਕਿਹਾ। "ਤੇਰੀ ਹਿੰਮਤ ਕਿਵੇਂ ਹੋਈ?" ਅਕਬਰ ਨੇ ਬੀਰਬਲ ਦੀਆਂ ਗੱਲਾਂ ਤੋਂ ਦੁਖੀ ਹੋ ਕੇ ਕਿਹਾ। ਬੀਰਬਲ ਨੇ ਅੱਗੇ ਕਿਹਾ, "ਮਹਾਰਾਜ, ਤੁਸੀਂ ਇੱਕ ਅਜਨਬੀ ਨੂੰ ਇੰਨੇ ਪੈਸੇ ਦਿੱਤੇ ਅਤੇ ਇਹ ਵੀ ਨਹੀਂ ਪੁੱਛਿਆ ਕਿ ਉਹ ਕੌਣ ਸੀ, ਕਿੱਥੋਂ ਆਇਆ। ਕੀ ਇਹ ਮੂਰਖਤਾ ਨਹੀਂ?" ਅਕਬਰ ਨੇ ਕਿਹਾ, "ਜੇ ਆਦਮੀ ਘੋੜੇ ਲੈ ਕੇ ਵਾਪਸ ਆ ਜਾਵੇ ਤਾਂ ਕੀ ਹੋਵੇਗਾ?" ਬੀਰਬਲ ਨੇ ਕਿਹਾ, "ਮਹਾਰਾਜ, ਜੇਕਰ ਉਹ ਆਦਮੀ ਘੋੜਿਆਂ ਸਮੇਤ ਵਾਪਸ ਆ ਗਿਆ ਤਾਂ ਮੈਂ ਤੁਹਾਡਾ ਨਾਮ ਸੂਚੀ ਵਿੱਚੋਂ ਹਟਾ ਕੇ ਉਸ ਦਾ ਨਾਮ ਲਿਖ ਦੇਵਾਂਗਾ।" ਅਕਬਰ ਨੂੰ ਅਹਿਸਾਸ ਹੋਇਆ ਕਿ ਉਸ ਨੇ ਸੱਚਮੁੱਚ ਇੱਕ ਮੂਰਖਤਾ ਕੀਤੀ ਹੈ।